ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਤਲਵੰਡੀ ਸਲੀਮ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕਾਲਾ ਸੰਘਿਆਂ ਤੇ ਬੱਲ 9 ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕਾਲਾ ਸੰਘਿਆਂ ਦੀ ਟੀਮ, ਜਿਸ ਨੂੰ 21,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਬੱਲ 9 ਦੀ ਟੀਮ, ਜਿਸ ਨੂੰ 15,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਕਾਲਾ ਸੰਘਿਆਂ ਦੀ ਟੀਮ ਵਿੱਚ ਸਣੀ, ਨਵ, ਜੈਲਾ, ਜੱਸਾ, ਚੀਰਾ ਤੇ ਰਵੀ ਖੇਡੇ ਤੇ ਦੂਜੇ ਪਾਸੇ ਬੱਲ 9 ਦੀ ਟੀਮ ਵਿੱਚ ਨਿਰਵੈਰ, ਸੁੱਖਾ, ਜੋਤ ਖੇਡੇ। ਤੇ ਅਗਲੇ ਕਬੱਡੀ ਕੱਪ ਰੋੜੀ ਕਪੂਰੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਾੜੀ ਮੁਸਤਫਾ ਤੇ ਡੱਗੋ ਰੋਮਾਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਾੜੀ ਮੁਸਤਫਾ ਦੀ ਟੀਮ, ਜਿਸ ਨੂੰ 25,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਡੱਗੂ ਰੋਮਾਣਾ ਦੀ ਟੀਮ, ਜਿਸ ਨੂੰ 18,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਡੱਗੂ ਰੋਮਾਣਾ ਦੀ ਟੀਮ ਵਿੱਚ ਸਤਨਾਮ, ਸੀਪਾ, ਨਿੱਕਾ ਤੇ ਹੋਰ ਪਲੇਅਰ ਵੀ ਖੇਡੇ ਤੇ ਮਾੜੀ ਮੁਸਤਫਾ ਦੀ ਟੀਮ ਵਿੱਚ ਸਿਕੰਦਰ, ਬਾਸਾ ਤੇ ਗੋਰਾ ਤੇ ਹੋਰ ਵੀ ਇੱਕ ਪਲੇਅਰ ਖੇਡੇ। ਤੇ ਅਗਲੇ ਕਬੱਡੀ ਕੱਪ ਨੂਰਪੁਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਝੁਨੇਰ ਤੇ ਖਾਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਝੁਨੇਰ ਦੀ ਟੀਮ, ਜਿਸ ਨੇ 15 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਖਾਰਾ ਦੀ ਟੀਮ, ਜਿਸ ਨੇ 9.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਭੋਲਾ ਜੰਡੀ ਤੇ ਬੈਸਟ ਸਟਾਪਰ ਬਣਿਆ ਤਾਰੀ ਝੁਨੇਰ, ਆਸ਼ੂ ਝੁਨੇਰ, ਜਸ਼ਨ ਕੱਕੜਵਾਲ। ਇਹ ਤਿੰਨੋਂ ਜੁਆਇੰਟ ਸਟਾਪਰ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਖਾਰਾ ਦੀ ਟੀਮ ਵਿੱਚ ਅਮਨ ਜਨੇਤਪੁਰ, ਕਿੰਦੀ ਜੋਧਾ, ਜੋਧਾ ਚੰਡੇਰ, ਸ਼ਕਤੀਮਾਨ, ਰਾਮ ਖਾਰਾ ਤੇ ਸੰਘਾ ਖੇਡੇ। ਤੇ ਦੂਜੇ ਪਾਸੇ ਝੁਨੇਰ ਦੀ ਟੀਮ ਵਿੱਚ ਭੋਲਾ ਜੰਡੀ, ਗੁਰਦੀਪ ਰਾਏਸਰ, ਜਸ਼ਨ ਕੱਕੜਵਾਲ, ਆਸ਼ੂ ਝੁਨੇਰ ਤੇ ਤਾਰੀ ਝੁਨੇਰ ਖੇਡੇ। ਤੇ ਦੋਸਤੋ, ਇਹ ਸੀ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।